ਕਿਉਂਕਿ ਮੈਂ ਬਹੁਤ ਮਸਤ ਰਹਿ ਕੇ ਰਾਜੀ ਹਾਂ। ਆਪਾਂ ਸੜਕਾਂ ਸੁੜਕਾਂ ਨਹੀਂ ਧਿਆਨ ਨਹੀਂ ਦਿੰਦੇ, ਆਪਾਂ ਕਹਿੰਦੇ ਵੀ ਜਿਹੜਾ ਨਾਲ ਬੈਠਾ ਉਹ ਦੱਸ ਹੀ ਦੇਊਗਾ, ਠੀਕ ਹੈ। ਇੱਕ ਭਰਾ ਜੀ, ਜਿਹੜੇ ਕਬੂਤਰ ਸੁੱਕ ਜਾਂਦੇ ਆ, ਉਮਰ 'ਚ ਵੱਡੇ ਹੋਏ ਹੁੰਦੇ ਆ ਨਾ, ਉਹਨਾਂ ਵਾਸਤੇ ਮੈਨੂੰ ਕਿਸੇ ਵੀਰ ਨੇ ਦੱਸਿਆ ਸੀ, ਪਾਕਿਸਤਾਨ ਵਾਲੇ ਨੇ, ਉਹ ਮੈਂ ਲਿਖ ਲਿਆ ਸੀਗਾ। ਸੇਬ ਦਾ ਮੁਰੱਬਾ ਲੈਣਾ, ਔਲੇ ਦਾ, ਬਹੇੜੇ ਦਾ ਅਤੇ ਕਰੌਂਦੇ ਦਾ, ਚਾਰ ਮੁਰੱਬੇ ਲੈਣੇ ਆ ਭਰਾ। ਮੁਰੱਬੇ ਇਹਨਾਂ 'ਚੋਂ ਗਿੜਕਾਂ ਵੀ ਕੱਢ ਦੇਣੀਆਂ ਔਲਿਆਂ ਔਲਿਆਂ 'ਚੋਂ ਅਤੇ ਇਹ 'ਚੋਂ ਮਿੱਠਾ ਵੀ ਕੱਢਣਾ ਸਾਰਾ। ਪਾਣੀ ਨਾਲ ਟਕਾ ਕੇ ਪਾਣੀ ਦੀ ਬਾਲਟੀ ਸੱਟ ਲਓ, ਇਹਨੂੰ ਕੱਢੋ, ਮੁੜ ਕੇ ਕੱਪੜੇ 'ਚ ਬੰਨ੍ਹ ਕੇ ਇਹਨੂੰ ਵੱਟ ਦੇ ਕੇ ਜਿਵੇਂ ਦਹੀਂ ਕੱਢਦੇ ਹੁੰਦੇ ਉਵੇਂ ਨਿਚੋੜੋ, ਇਹਦੇ 'ਚੋਂ ਮਿੱਠਾ ਕੱਢੋ ਦੋ ਤਿੰਨ ਵਾਰੀ। ਜਦੋਂ ਜਮਾਂ ਸਹੀ ਮਾਤਰਾ 'ਚ ਇਹਦੇ 'ਚੋਂ ਮਿੱਠਾ ਲਹਿ ਗਿਆ, ਨਿਕਲ ਗਿਆ, ਸਮਝ ਗਿਆ, ਤਾਂ ਇਹਨੂੰ ਧੁੱਪੇ ਥੋੜ੍ਹਾ ਜਿਹਾ ਸੁੱਕਣਾ ਪਾ ਲਓ ਵੀ ਇਹ 'ਚੋਂ ਗਿੱਲ ਜਿਹੀ ਨਿਕਲ ਜਾਵੇ ਥੋੜ੍ਹੀ ਜਿਹੀ, ਕਿਉਂਕਿ ਫਿਰ ਦੇਣਾ ਸੌਖਾ ਹੋ ਜਾਂਦਾ, ਠੀਕ ਹੈ। ਇਹ ਬਹੁਤ ਵਧੀਆ ਚੀਜ਼ ਹੈ। ਇਹਦੇ ਵਿੱਚ ਕਾਲੀਆਂ ਮਿਰਚਾਂ ਰਲਾ ਲਓ ਰਗੜ ਕੇ, ਉਹ ਵੀ ਛੁਹਾਰੇ ਦੀ ਗੜਕ ਜਿੰਨੀ ਦਿਆ ਕਰੋ, 100% ਰਿਜ਼ਲਟ ਆ ਭਰਾ। ਬਾਕੀ ਨੁਸਖੇ ਤਾਂ ਬਾਈ ਮੇਰੇ ਕੋਲ ਥਾਂ ਥਾਂ ਲਿਖੇ ਪਏ ਯਾਰ, ਸਮਝ ਗਿਆ। ਆਹ ਲਿਖਿਆ ਹੋਇਆ, ਪੋਟ ਜਾਮ ਹੁੰਦਾ, ਕਬੂਤਰ ਸੁੱਜ ਕੇ ਆਇਆ, ਕਬੂਤਰ ਮਿਲਦਾ ਨਹੀਂ, ਮੋੜਨਾ ਕਬੂਤਰ, ਗੁੜ, ਕਬੂਤਰ ਸਿੱਕਾਂ ਮਾਰਦਾ, ਜ਼ੁਕਾਮ ਹੈ, ਕੁਛ ਵੀ ਹੈ, ਇਹ ਤੁਹਾਨੂੰ ਦੱਸ ਹੀ ਦਿੰਦੇ ਆ। ਤਵਾਸੀਰ, ਛੋਟੀ ਇਲਾਇਚੀ, ਕਾਲੀ ਮਿਰਚ ਅਤੇ ਮਸਤ ਰੂਮੀ, ਸਾਰੀਆਂ ਚੀਜ਼ਾਂ ਬਰਾਬਰ ਪਾ ਕੇ ਅਤੇ ਚੁੰਡੀ ਕੁ ਦੇ ਦਿਓ, ਜਿਵੇਂ ਇੱਕ ਵੀਰ ਦਾ ਮੈਸੇਜ ਆਇਆ ਸੀਗਾ, ਠੀਕ ਹੈ। ਕਿਉਂਕਿ ਮੈਂ ਦੇਸੀ 'ਤੇ ਯਕੀਨ ਵੱਧ ਕਰਦਾ ਭਰਾ, ਮੈਡੀਕਲ ਤਾਂ ਹੈਗਾ ਨੁਕਸਾਨ ਕਰਦਾ, ਅੱਜ ਕੱਲ੍ਹ ਮੈਡੀਕਲ ਨਹੀਂ ਦਿੱਤਾ ਜਾਂਦਾ, ਠੀਕ ਹੈ। ਇਹ ਬਣਾ ਲਓ ਭਰਾ, ਕਬੂਤਰ ਖੰਘਣੋਂ ਖੁੰਘਣੋਂ ਹਟ ਜਾਣਗੇ ਜਮਾਂ, ਖੰਘ ਦਾ ਪੱਕਾ ਇਲਾਜ ਆ, ਠੀਕ ਹੈ। ਬਾਕੀ ਇੱਕ ਵੀਰ ਦਾ ਆਇਆ ਸੀ ਵੀ ਗੋਲੀਆਂ 'ਤੇ ਕਬੂਤਰ ਛੱਡਿਆ ਸੀਗਾ, ਨਹੀਂ ਬਾਜੀ ਛੱਡਿਆ ਸੀਗਾ, ਅਖੇ ਕਬੂਤਰਾਂ ਦੇ ਗੋਲੀ ਦੀ ਕੱਢਣੀ ਗਰਮੀ। ਭਰਾ ਜੀ, ਦਹੀਂ ਦਾ ਪਾਣੀ ਦੇ ਲਓ, ਆਲੂ ਬੁਖਾਰਾ ਭਿਉਂ ਕੇ ਦੇ ਲਓ, ਗੁਲਾਬ ਦੇ ਪੱਤੇ ਰਗੜ ਕੇ ਇਹਦਾ ਪਾਣੀ ਬਣਾ ਕੇ ਦੇ ਲਓ, ਠੀਕ ਹੈ, ਉਬਾਲ ਕੇ ਦੇ ਲਓ ਗੁਲਾਬ ਨੂੰ। ਬਹੁਤ ਕੁਛ ਆ ਯਾਰ, ਜਿੰਨੇ ਮਰਜ਼ੀ ਦੇ ਨੁਸਖੇ ਆ। ਬੱਕਰੀ ਦਾ ਦੁੱਧ ਦੇ ਲਓ, ਇਹ ਵੀ ਆ। ਇਹ ਆਪਾਂ ਵਰਤਿਆ ਨਹੀਂ ਗਾ ਬਾਈ ਬੱਕਰੀ ਦਾ ਦੁੱਧ, ਸੁਣਿਆ ਵਾ ਇਹ। ਜਿਹੜਾ ਦੂਜਾ ਇਹ ਸਾਰਾ ਕੁਛ ਆਪਾਂ ਵਰਤਦੇ ਰਹਿੰਦੇ ਹਾਂ। ਇਲਾਇਚੀ ਦੇ ਦਾਣੇ ਅਤੇ ਅਨਾਰਦਾਣੇ ਦੇ ਦਾਣੇ, ਪੰਜ ਪੰਜ ਸੱਤ ਸੱਤ ਦਾਣੇ ਦੋਨੇ ਲੈ ਕੇ ਉਬਾਲ ਲਓ, ਰਿੰਨ੍ਹ ਲਓ, ਦੋ ਤਿੰਨ ਉਬਾਲੇ ਦਵਾ ਲਓ, ਇਹਨੂੰ ਬਾਅਦ 'ਚ ਦੇ ਦਿਓ। ਇਹ ਵੀ 100% ਆ ਭਰਾ। ਇਹ ਸਾੜ ਕੱਢ ਦਿੰਦਾ, ਗੋਲੀ ਗੋਲੀ ਵਾਲਾ ਸਾੜ ਆ ਜਿਹੜਾ 19 21, ਉਹਦੇ ਪੋਟੇ 'ਚ ਗਰਮੈਸ਼ ਆ, ਕੁਛ ਵੀ ਆ, ਸਾਰਾ ਕੁਛ ਸੈੱਟ ਕਰ ਦੂ ਭਰਾ।
ਬਾਕੀ ਭਰਾ ਜੀ ਮੈਂ ਫੇਰ ਕਹਿੰਦਾ, ਕਈ ਵਾਰੀ ਕਿਸੇ ਕੋਲੇ ਨੁਸਖਾ ਹੁੰਦਾ ਕੋਈ ਵੀ, ਉਹ ਦੱਸਿਓ ਲਾਜ਼ਮੀ ਯਾਰ, ਸ਼ੇਅਰ ਕਰਿਓ। ਕਿੰਨਾ ਟਾਈਮ ਜ਼ਿੰਦਗੀ ਹੈ, ਕੀ ਪਤਾ ਕੀਹਦਾ ਕੀ ਭਰੋਸਾ, ਤੁਹਾਡੀਆਂ ਕਾਪੀਆਂ ਤੁਹਾਡੇ ਕੋਲ ਹੀ ਰਹਿ ਜਾਣਗੀਆਂ। ਦੱਸਿਆ ਕਰੋ ਯਾਰ ਕਿਸੇ ਨੂੰ, ਜੇ ਦੱਸ ਦਿਓਗੇ ਬਹੁਤ ਚੰਗੀ ਚੀਜ਼ ਆ ਭਰਾ, ਕੋਈ ਵਰਤੂਗਾ। ਜੇ ਮੈਂ ਦੱਸਤੀ, ਰੱਬ ਨਾ ਕਰੇ ਕੁਛ ਵੀ ਹੋ ਸਕਦਾ, ਮੇਰੇ ਬਾਅਦ ਵੀ ਬੰਦਾ ਇਹ ਕਹੂਗਾ ਵੀ ਉਹਨੇ ਦੱਸਿਆ ਯਾਰ, ਬਹੁਤ ਵਧੀਆ ਚੀਜ਼ ਆ, ਇਹਦਾ ਬਹੁਤ ਵਧੀਆ ਰਿਜ਼ਲਟ ਹੈ। ਬੰਦੇ ਨੂੰ ਬੰਦਾ ਯਾਦ ਤਾਂ ਕਰੂਗਾ, ਠੀਕ ਹੈ। ਮੈਨੂੰ ਬਹੁਤ ਫੋਨ ਆਉਂਦੇ ਬਾਈ ਕਬੂਤਰ ਸੰਭਾ ਦੀਂ, ਸੰਭਾ ਦੀਂ। ਮੈਂ ਤੁਹਾਨੂੰ ਦੱਸਦਾ, ਪਿਛਲੀਆਂ ਸੀਜ਼ਨਾਂ 'ਚ ਬਾਜ਼ੀਆਂ 'ਚ ਸੀਗਾ, ਇੱਥੋਂ ਦਾ ਮੁੰਡਾ ਸੀਗਾ ਬਰਨਾਲੇ ਸਾਈਡ ਦਾ, ਉਹਨੇ ਮੈਨੂੰ ਫੋਨ ਲਾ ਲਿਆ ਬਾਈ, ਕਹਿੰਦਾ ਕਬੂਤਰ ਸੰਭਾਉਣਾ। ਮੈਂ ਫਰੀ ਜਿਹਾ ਬੈਠਾ ਸੀ ਉਦੋਂ, ਸਾਡੀ ਕੋਈ ਬਾਜੀ ਨਹੀਂ ਸੀ। ਕਹਿੰਦਾ ਮੈਂ ਗੇੜੇ ਪਵਾ ਲਏ ਐਂ ਕਰਕੇ। ਮੈਂ ਉਹਨੂੰ ਦੱਸੀ ਗਿਆ ਵੀ ਐਂ ਐਂ ਕਰ ਲਾ ਭਰਾ। ਕਹਿੰਦਾ ਹਾਂ ਮੈਂ ਕਰ ਲਿਆ। ਮੈਂ ਉਹਨੂੰ ਦੱਸੀ ਗਿਆ ਵੀ ਐਂ ਕਰ ਲਾ, ਆਹ ਸਮਾਨ ਰਗੜ ਲਾ, ਐਂ ਐਂ ਦੇ ਲਾ। ਕਬੂਤਰ ਉੱਡਿਆ ਸੀਗਾ ਨਹੀਂ 150 ਦੇ ਲਗਭਗ, 138 ਸੀਗਾ ਨਹੀਂ 142 ਸੀ। ਮੇਰੇ ਕੋਲ ਉਹਦਾ ਨੰਬਰ ਵੀ, ਮੇਰੇ ਕੋਲ ਉਹਦਾ ਨਾਮ ਨਹੀਂ ਯਾਦ, ਮੇਰੇ ਕੋਲ ਉਹਦਾ ਪਿੰਡ ਨਹੀਂ ਯਾਦ। ਇੰਨਾ ਜ਼ਰੂਰ ਪਤਾ, ਕਈ ਵਾਰੀ ਨਾ ਮੇਰੇ ਕੋਲ ਊਂ ਨੰਬਰ ਫੀਡ ਹੁੰਦੇ ਆ, ਨਾਂ ਨਹੀਂ ਭਰੇ ਹੁੰਦੇ। ਉਹਦਾ ਸਟੇਟਸ ਵਗੈਰਾ ਲਾਇਆ ਹੁੰਦਾ, ਜਦੋਂ ਮੈਂ ਦੇਣਾ ਤਾਂ ਉਹ ਮੇਰਾ ਨਾਂ ਜ਼ਰੂਰ ਪਾ ਦਿੰਦਾ, ਠੀਕ ਹੈ। 138 ਖਨੀ 142 ਕਬੂਤਰ ਉੱਡੇ ਅਤੇ ਕਬੂਤਰ ਚਾਰ ਰਹਿ ਗਏ। ਮੈਨੂੰ ਕਹਿੰਦਾ, 5 ਵੱਜ ਗਏ ਆਥਣ ਦੇ, ਮੈਨੂੰ ਕਹਿੰਦਾ ਕਬੂਤਰ ਆਪਣਾ ਕਿਵੇਂ ਚੰਗਾ ਫਿਰਦਾ? ਮੈਂ ਕਿਹਾ ਵੀ ਵੰਡੀ ਨਾ ਬਾਜੀ, ਵੀ ਜੇ 5 ਵਜੇ ਆ ਗਿਆ ਆਪਣਾ ਰਾਤ ਨੂੰ ਨਹੀਂ ਬਹਿੰਦਾ। ਰਈਸਾ ਸੀ ਕਬੂਤਰ, ਕਬੂਤਰ ਨਸਲੋਂ ਬਹੁਤ ਚੰਗਾ ਸੀ। ਮੈਨੂੰ ਪਤਾ ਸੀ ਵੀ ਇੰਨਾ ਸਮਾਨ ਦਿੱਤਾ ਵੀ ਤਾਂ ਉਹਨੇ ਬਹਿਣਾ ਹੀ ਨਹੀਂ ਗਾ। ਉਹ ਬੰਦੇ ਨੇ ਬਾਜੀ ਨਹੀਂ ਸੀ ਕੋਈ ਜਿੱਤੀ ਅਤੇ ਉਹ ਥੋੜ੍ਹਾ ਜਿਹਾ ਡਰ ਗਿਆ, ਉਹਨੇ ਚੌਂ 'ਚ ਬਾਜੀ ਵੰਡ ਲਈ। ਜਿਹੜੇ ਦੂਜੇ ਕਬੂਤਰ ਸੀ ਟਾਂਗੀਆਂ ਲਾਉਣ ਸਾਰ ਬਹਿ ਗਏ। ਉਹਦਾ ਰਾਤ ਨੂੰ ਬੈਠਾ 6:30, 7 ਵਜੇ, 7 ਖਨੀ 6:45 ਵਜੇ ਬੈਠਾ, ਜਿੱਤ ਗਿਆ। ਮੁੜ ਕੇ ਮੈਨੂੰ ਫੋਨ ਲਾਇਆ, ਉਦੋਂ ਮੇਰੇ ਕੋਲ ਟਾਈਮ ਨਹੀਂ, ਮੈਂ ਨਹੀਂ ਸੰਭਾਇਆ, ਉਹਦਾ ਕਬੂਤਰ ਹਾਰ ਗਿਆ। ਉਹ ਤੋਂ ਬਾਅਦ ਮੈਨੂੰ ਕਹਿੰਦਾ ਯਾਰ ਮੈਂ ਤੈਨੂੰ ਉਸਤਾਦ ਮੰਨਦਾ, ਮੈਂ ਮੋਟਰਸਾਈਕਲ ਦੇਣਾ ਫਲਾਣਾ ਧਮਕਾ। ਮੈਂ ਕਿਹਾ ਜੇ ਇਹੋ ਜਿਹੀਆਂ ਗੱਲਾਂ ਕਰਨੀਆਂ ਬਾਈ ਮੈਨੂੰ ਫੋਨ ਵੀ ਨਾ ਲਾਈਂ, ਆਪਾਂ ਨੂੰ ਕੋਈ ਲਾਲਚ ਨਹੀਂ, ਰੱਬ ਦਾ ਦਿੱਤਾ ਬਹੁਤ ਕੁਛ ਆ, ਠੀਕ ਹੈ। ਮੈਂ ਕਿਹਾ ਜੇ ਮੈਨੂੰ ਲਾਲਚ ਵਾਲੇ ਪਾਸੇ ਨੂੰ ਤਰਨਾ ਮੈਨੂੰ ਫੋਨ ਵੀ ਨਾ ਲਾਈਂ, ਹਾਂ ਜੇ ਕੋਈ ਪੁੱਛਣਾ ਪੁੱਛ ਲਾ। ਦਿਨ ਸੀਗਾ ਠੰਡਾ ਉਦੋਂ, ਠੰਡੇ ਦਿਨ 'ਤੇ ਦਿਨ ਠੰਡਾ ਸੀ, ਦੂਸਰੀ ਪੈਣੀ ਸੀ। ਮੈਂ ਉਹਨੂੰ ਠੰਡੇ ਦਿਨ ਨਾਲ ਸੰਭਾਤਾ। ਕਬੂਤਰਾਂ ਨੇ ਟਾਈਮ ਕਰਨਾ ਹੀ ਸੀਗਾ ਨਹੀਂ, ਕਬੂਤਰ ਉੱਡੇ ਸੀਗੇ 90 95, ਰੱਬ ਪਤਾ ਨਹੀਂ ਇੰਨੇ ਕੁ ਸੀਗੇ, ਖਨੀ 35 38 ਕਬੂਤਰ ਟਾਈਮ ਕਰ ਗਏ। ਕਬੂਤਰ ਉਹਨੇ ਟਾਂਗੀ ਚੜ੍ਹਾ ਲਿਆ, ਚੜ੍ਹਾ ਕੇ ਉਹਨੂੰ ਸੰਭਾਤਾ ਦੂਜੇ ਦਿਨ। ਮੈਂ ਜਿਵੇਂ ਜਿਵੇਂ ਦੱਸਿਆ ਉਹਨੇ ਕਰ ਲਿਆ। ਅਤੇ ਮੈਂ ਉਹਨੂੰ ਦੱਸਤਾ, ਮੈਂ ਕਿਹਾ ਜੇ ਤੇਰਾ 12 ਕੁ ਵਜੇ ਫਿਰਦਾ ਹੋਇਆ ਤਾਂ ਮਗਰਲਿਆਂ 'ਚ ਫਿਰਦਾ ਹੋਊਗਾ। ਉਹੀ ਗੱਲ, ਮਗਰ ਰਹਿ ਗਏ ਉਹ ਚਾਰ, ਚੌਂ 'ਚ ਫਿਰੇ, ਬਾਜੀ ਨਿਬੜਦੀ ਸੀ, ਮੰਨ ਲਓ ਵੀ 5 ਕੁ ਵਜੇ ਦਾ ਟਾਈਮ ਸੀਗਾ। ਮੈਂ ਕਿਹਾ ਨਾ ਵੰਡ ਬਾਜੀ, ਕਹਿੰਦਾ ਵੀ ਇੱਕ ਗੇੜਾ ਮਾੜਾ ਹੁੰਦਾ, ਇੱਕ ਗੇੜਾ ਚੰਗਾ ਹੁੰਦਾ, ਵੀ ਸਾਰਿਆਂ ਦੇ ਬਰਾਬਰ ਹੀ ਆ। ਮੈਂ ਕਿਹਾ ਵੀ ਨਾ ਵੰਡ, ਅਤੇ ਕਹਿੰਦਾ ਠੀਕ ਆ। ਮੈਂ ਕਿਹਾ ਬਾਕੀ ਮੇਰੇ ਐਂ ਨਾ ਕਹੀਂ ਵੀ ਹਰਾ ਤਾ, ਨਹੀਂ ਆਪਦੀ ਮਰਜ਼ੀ ਵੇਖ, ਮੈਂ ਕਿਹੜਾ ਕਬੂਤਰ ਦੇ ਹੇਠ ਆ।
ਤੇ ਭਾਈ ਤਿੰਨਾਂ 'ਚ ਖਨੀ ਦੋਵਾਂ 'ਚ ਉਹਨੇ ਦੋ 'ਚ ਖਨੀ ਤਿੰਨਾਂ 'ਚ ਖਨੀ ਵਾਧਾ ਵੂਧਾ ਲੈ ਕੇ ਕਿਵੇਂ ਬਾਜੀ ਵੰਡ ਲਈ। ਉਹਦਾ ਰਾਤ ਨੂੰ ਮਸਾਂ ਰਾਤ ਨੂੰ ਖਨੇ ਟਾਵਰ ਟੂਰ 'ਚ ਪਾਇਆ ਚੱਕਿਆ, ਦੂਜੇ ਉਦੋਂ ਹੀ ਬਹਿ ਗਏ ਸੀਗੇ ਭਰਾ। ਇਹੋ ਜਿਹਾ ਕੁਛ ਵੀ ਚੱਲਦਾ। ਵਿੱਚ ਫੋਨ ਆ ਗਿਆ, ਵੇਖਿਓ ਭਰਾਵਾ, 79005। ਐਂ ਯਾਰ ਵਿੱਚ ਫੋਨ ਆ ਜਾਂਦੇ, ਫਿਰ ਲਿੰਕ ਟੁੱਟ ਜਾਂਦਾ। ਹੁਣ ਦਿਮਾਗ ਸੁਰਤੀ ਜਿੱਥੇ ਗਈ ਵੀ ਆਪਾਂ ਸੁਰਤੀ ਕੀ, ਆਪਾਂ ਸੱਚੀਆਂ ਗੱਲਾਂ ਦੱਸਦੇ ਹਾਂ। ਉਦੋਂ ਬਾਅਦ ਉਹ ਮੁੰਡਾ ਫਿਰ ਮੈਨੂੰ ਕਹਿੰਦਾ ਮੈਂ ਤੈਨੂੰ ਉਸਤਾਦ ਬਣਨਾ, ਮੈਂ ਤੈਨੂੰ ਮੋਟਰਸਾਈਕਲ ਦੇਣਾ, ਫਲਾਨਾ ਤੇ ਮੈਂ ਉਹਦਾ ਨੰਬਰ ਵੀ ਫੀਡ ਨਹੀਂ ਕਰਿਆ। ਉਹਨੂੰ ਦੋ ਬਾਜੀਆਂ ਜਿਤਾਤੀਆਂ ਤੇ ਉਹਦਾ ਦੂਸਰ ਨੂੰ ਵੀ ਹੱਥ ਸਿੱਧਾ ਕਰਾਤਾ ਤੇ ਕਹਿਰ ਨੂੰ ਵੀ। ਇੱਕ ਦਿਨ ਹੁਣ ਹੋਇਆ, ਥੋੜ੍ਹੇ ਕੁ ਦਿਨ ਹੋਏ ਗੱਲ ਹੋਈ ਸੀ, ਕਹਿੰਦਾ ਬਾਈ ਰਲਮੀਆਂ ਜਿਹੀਆਂ ਬਾਜੀਆਂ ਜਿੱਤ ਲਈ ਦੀਆਂ ਤੇਰੇ ਵਾਲੇ ਸਮਾਨ ਨਾਲ। ਮੈਂ ਕਿਹਾ ਵਾ ਹੁਣ ਤੇਰਾ ਹੱਥ ਸਹੀ ਹੈ। ਕਹਿੰਦਾ ਜਿੱਦੇ ਤੂੰ ਛੜਾਵੇਂ ਉਦੋਂ ਤੂੰ। ਮੈਂ ਕਿਹਾ ਕਈ ਵਾਰੀ ਬੰਦਾ ਨਾ ਬਈ ਮੰਨ ਲਾ ਪਲਟ ਜਾਂਦਾ, ਭੜਕ ਜਾਂਦਾ, ਉਹਦੀ ਸੁਰਤੀ ਪੱਟੀ ਜਾਂਦੀ ਆ। ਕਈ ਵਾਰੀ ਸਮਾਨ ਆਪਣੇ ਕੋਲੇ ਪਿਆ ਹੁੰਦਾ, ਆਪਾਂ ਕਬੂਤਰ ਬਿਮਾਰ ਹੋ ਜਾਂਦਾ, ਆਪਾਂ ਨੂੰ ਦੇਣ ਦਾ ਨਹੀਂ ਪਤਾ ਹੁੰਦਾ ਵੀ ਕੀ ਦੇਈਏ। ਮਾੜਾ ਜਿਹਾ ਦੱਸਣ ਨਾਲ ਬੰਦਾ ਸਿੱਧਾ ਹੋ ਜਾਂਦਾ। ਕਈ ਵਾਰੀ ਮੇਰੇ ਕੋਲੇ ਵੀ ਸਮਾਨ ਪਿਆ ਹੁੰਦਾ, ਕਈ ਵਾਰੀ ਕਬੂਤਰ ਤੰਗ ਹੋਈ ਜਾਣਗੇ ਜਾਂ ਕਬੂਤਰ ਸੁੱਕਦੇ ਆ, ਸਾਰਾ ਕੁਛ ਮੇਰਾ ਸਾਰਾ ਕੁਛ ਲਿਖਿਆ ਪਿਆ। ਸੋਚੀ ਜਾਈਦਾ ਇਹਨਾਂ ਨੂੰ ਕੀ ਦੇਈਏ, ਬਣਾਇਆ ਵਾ ਸਾਰਾ ਕੁਛ ਮੇਰੇ ਕੋਲੇ ਪਿਆ ਡੱਬੀਆਂ 'ਚ, ਬਸ ਦਿਮਾਗ ਹੀ ਨਹੀਂ ਕੰਮ ਕਰਦਾ। ਜਦੋਂ ਕੋਈ ਮਾੜਾ ਜਿਹਾ ਨਾਂ ਲੈ ਦੇਵੇ ਤੇਰੇ ਵਾਲਾ ਫਲਾਨਾ ਸਮਾਨ, ਉਦੋਂ ਹੀ ਕੰਮ ਕਰ ਜਾਂਦਾ। ਐਵੇਂ ਹੀ ਆ ਪਰ ਜਦੋਂ ਕਬੂਤਰ ਸਾਂਭਦੇ ਨਾ, ਉਦੋਂ ਰਾਏ ਨਾਲ ਕਬੂਤਰ ਸਾਂਭੇ ਤਾਂ ਬਹੁਤ ਵਧੀਆ ਗੱਲ ਹੁੰਦੀ ਆ। ਭਾਵੇਂ ਆਪ ਤਾਂ ਸੀਨੀਅਰ ਆ ਭਾਵੇਂ ਜੂਨੀਅਰ ਆ, ਇਹ ਤੁਹਾਡੇ ਨਾਲ ਆ ਨਾ, ਤੁਹਾਡਾ ਅੰਦਰੋਂ ਗੱਲਾਂ ਸੁਣਨ ਵਾਲਾ ਬੰਦਾ, ਤੁਸੀਂ ਕਿਸੇ ਨਾਲ ਸਾਂਝਾ ਕਰਦੇ ਆ ਤਾਂ 99 ਕੀ 100% ਤੁਹਾਨੂੰ ਯਕੀਨ ਵੀ ਹੋ ਜਾਂਦਾ ਵੀ ਆਪਣਾ ਕਬੂਤਰ ਜਿੱਤੂਗਾ ਤੇ ਬੰਦੇ ਨੂੰ ਸੇਧ ਵੀ ਮਿਲ ਜਾਂਦੀ ਹੈ, ਭਾਵੇਂ ਤੁਹਾਡੇ ਤੋਂ ਅਣਜਾਣ ਆ ਚਾਹੇ ਜਾਣਕਾਰ ਆ ਬੰਦਾ, ਠੀਕ ਹੈ। ਹੋਰ ਸੁਣਾਓ ਭਰਾ, ਠੀਕ ਠਾਕ ਆ? ਜੇ ਕਈ ਵਾਰੀ ਕਿਸੇ ਕੋਲ ਨੁਸਖਾ ਨਾ, ਲਾਜ਼ਮੀ ਨੁਸਖਾ ਸ਼ੇਅਰ ਕਰਿਓ ਭਰਾ ਆਪਣੇ ਨਾਲ, ਆਪਾਂ ਉਹਦਾ YouTube 'ਤੇ ਨਾਂ ਲੈ ਕੇ ਪਾਵਾਂਗੇ, ਕਿਉਂਕਿ ਆਪਾਂ ਨੂੰ ਐਡਿਟ ਐਡੁਟ ਤਾਂ ਕਰਨਾ ਨਹੀਂ ਆਉਂਦਾ ਭਰਾ। ਸਿੱਧੀ ਆ ਵੀਡੀਓ ਚੱਕਣੀ ਆ, ਸਿੱਧੀ ਪਾ ਦੇਣੀ ਆ, ਠੀਕ ਹੈ। ਵੀ ਨਹੀਂ ਤਾਂ ਆਪਾਂ ਕਹਿ ਦਈਏ ਵੀ ਆਪਾਂ ਉਹਦੀ ਫੋਟੋ ਲਾਵਾਂਗੇ, ਆਪਾਂ ਉਹਦਾ ਨਾਂ ਲੈ ਕੇ ਕਹਿ ਦਾਂਗੇ ਵੀ ਆਹ ਫਲਾਨੇ ਬੰਦੇ ਨੇ ਚੀਜ਼ ਦੱਸੀ ਆ, ਵੀ ਉਹਦੀ ਅਜਮਾਈ ਵੀ ਆ, ਉਹਨੂੰ YouTube 'ਤੇ ਚੜ੍ਹਾ ਦਿਆਂਗੇ ਭਰਾ, ਠੀਕ ਆ। ਕੋਈ ਹਰੇਕ ਚੀਜ਼ ਮੈਂ ਤਾਂ ਵੀ ਐਂ ਕਿਹੜਾ, ਮੈਂ ਕਹਿਣਾ ਵੀ ਮੈਨੂੰ ਉਹੀ ਆਉਂਦੀਆਂ ਸੀ ਵੀ ਮੈਂ ਤਾਂ ਪਹਿਲਾਂ ਤੋਂ ਹੀ ਜਾਣਦਾ ਸੀ, ਇਹ ਥੋੜ੍ਹੀ ਆ, ਮੈਂ ਤਾਂ ਆਪ ਸਿੱਖਿਆ ਭਰਾ। ਮੰਨ ਲਾ ਬਾਜੀਆਂ ਮੈਂ ਬਹੁਤ ਹਰਿਆ, ਇੰਨੀਆਂ ਹਰਿਆ ਯਾਰ, ਜਿਹੜੀਆਂ ਤੁਹਾਨੂੰ ਕੁਝ ਦੱਸੀ ਜਾਂਦਾ ਨਾ, ਤੁਹਾਨੂੰ ਬਿਨਾਂ ਹਾਰਨ ਤੋਂ ਦੱਸੀ ਜਾਂਦਾ। ਮੈਂ ਇਹ ਬਾਜੀਆਂ 50-100 ਬਾਜੀ ਜਿੱਤ ਕੇ ਹਾਰ ਕੇ ਉਦੋਂ ਬਾਅਦ ਇਹ ਨੁਸਖੇ ਬਣਾਏ ਵੇ ਤੁਹਾਨੂੰ ਦੱਸੀ ਜਾਂਦਾ, ਮੈਨੂੰ ਕਿਹੜਾ ਕੋਈ ਲਾਲਚ ਆ। ਚਲੋ ਯਾਰ ਕਿਸੇ ਦਾ ਫਾਇਦਾ ਹੋ ਜੂ ਭਰਾ, ਪੈਸੇ ਨਾ ਹਾਰੋਗੇ ਚੰਗਾ ਹੋਊਗਾ। ਇੱਕ ਭਰਾ ਨਾ ਕਬੂਤਰਾਂ ਦੇ ਠੱਲਾਂ ਬੱਚਿਆਂ ਦੇ ਲਾਜ਼ਮੀ ਪਾਇਆ ਕਰੋ ਯਾਰ। ਕੋਈ ਵੀ ਤੁਸੀਂ ਜੋੜਾ ਪਾਸ ਕਰਦੇ ਨਾ, ਕਾਪੀ ਲਾ ਲਓ, ਲਿਖਿਆ ਵੀ ਕਰੋ, ਆਹ ਠੱਲ ਪਾਈ ਆ, ਇਹ ਫਲਾਨੇ ਜੋੜੇ ਦਾ ਬੱਚਾ। ਮੈਸ ਪੈਣ ਤੋਂ ਬਿਨਾਂ ਦੋ ਜੋੜੇ ਖੁੱਡੇ 'ਚ ਰੱਖ ਲਓ, ਦੋ ਤੋਂ ਵੱਧ ਨਾ ਹੋਣ, ਹੋਣ ਇੱਕੋ ਬਲੱਡ ਜਿਹਦੇ ਵੀ ਜੇ ਕੋਈ ਮੈਸ ਪੈ ਜੂ ਤਾਂ ਵੀ ਚੱਲ ਜੂ। ਇਹ ਫਲਾਨੀ ਤਰੀਕ ਨੂੰ ਬੱਚਾ ਨਿਕਲਿਆ ਸੀ, ਇਹ ਪਹਿਲੀ ਝੋਲੀ ਦਾ, ਦੂਜੀ ਝੋਲੀ ਦਾ, ਇਹਦਾ ਆਹ ਭਰਾ ਸਕਾ, ਉਹ ਬਾਇਓਡਾਟਾ ਲਿਖਿਆ ਹੋਵੇ। ਕਈ ਵਾਰੀ ਬੱਚੇ ਹੁੰਦੇ ਆ, ਆਪਾਂ ਤਿੰਨ ਚਾਰ ਝੋਲੀਆਂ ਕਢਾ ਲੈਂਦੇ ਹਾਂ, ਪੰਜ ਹੁੰਦੇ ਆ, ਸੱਤ ਹੁੰਦੇ ਆ, ਚਾਰ ਹੁੰਦੇ ਆ ਨਾ, ਕਈਆਂ ਚੋਂ ਇੱਕ ਇੱਕ ਹੁੰਦਾ। ਬਾਅਦ 'ਚ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਇਹ ਪਹਿਲੀ ਝੋਲੀ ਦਾ ਕਿਹੜਾ, ਦੂਜੀ ਝੋਲੀ ਦਾ ਕਿਹੜਾ। ਉਹ ਤੁਹਾਨੂੰ ਐਕਸਪੀਰੀਅੰਸ ਹੋ ਜਾਊਗਾ ਤੇ ਪਹਿਲੀ ਝੋਲੀ ਦੇ ਉੱਡਦੇ ਆ, ਦੂਜੀ ਦੇ ਉੱਡਦੇ ਆ, ਕਿਵੇਂ ਉੱਡਦੇ ਆ। ਕਈਆਂ ਕਬੂਤਰਾਂ ਦੇ ਪਹਿਲੀਆਂ ਝੋਲੀਆਂ ਦੇ ਕੋਈ ਬੱਚੇ ਭੱਜਦੇ ਆ, ਤੀਜੀ ਝੋਲੀ, ਤੀਜੀ ਚੌਥੀ ਝੋਲੀ 'ਤੇ ਜਾ ਕੇ ਕੰਮ ਕਰਦੇ ਆ। ਕਈਆਂ ਦੇ ਪਹਿਲੀ ਦੂਜੀ ਝੋਲੀ 'ਤੇ ਕੰਮ ਕਰਦੇ ਤੇ ਉਹ ਠੰਡੇ ਹੋ ਜਾਂਦੇ ਤੀਜੀ ਚੌਥੀ ਝੋਲੀ ਵਾਲੇ। ਉਸ ਹਿਸਾਬ ਨਾਲ ਭਰਾ ਕਾਪੀ ਲਾ ਲਓ, ਲਿਖ ਲਿਆ ਕਰੋ, ਠੱਲਾਂ ਪਾਇਆ ਕਰੋ, ਠੀਕ ਹੈ, ਨੋਰਮਲ ਪਾ ਲਓ, ਨਿਸ਼ਾਨੀਆਂ ਲਾਇਆ ਕਰੋ ਅੱਡੋ ਅੱਡ। ਬਾਕੀ ਆਪਦੇ ਸਿਰ 'ਤੇ ਆ ਭਰਾ, ਕਬੂਤਰ ਉਡਾਉਣੇ ਆਪਦੇ ਸਿਰ 'ਤੇ ਉੱਡਣਗੇ। ਜੇ ਤੁਸੀਂ ਮਿਹਨਤ ਕਰੋਗੇ ਤਾਂ ਹੀ ਉੱਡਣੇ ਆ, ਬਿਨਾਂ ਮਿਹਨਤ ਤੋਂ ਕੁਛ ਨਹੀਂ ਉੱਡਣਾ ਭਰਾ। ਕਬੂਤਰਾਂ ਨੂੰ ਟਾਈਮ ਦੇਣਾ ਪੈਂਦਾ, ਟਾਈਮ ਦਿਓਗੇ ਤਾਂ ਉੱਡਣਗੇ, ਜੇ ਨਾ ਟਾਈਮ ਦਿਓਗੇ ਫਿਰ ਹਾ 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 ਹੀ ਹੀ ਹੀ, ਉਹੀ ਕੁਛ ਆ ਨਾ। ਜੇ ਮੰਨ ਲਓ ਦਾਣਿਆਂ 'ਚ ਲੇਟ ਹੋਵੋਗੇ, ਸਾਂਭਣ 'ਚ ਗਲਤੀ ਕਰੋਗੇ, ਫਿਰ ਭਰਾ ਜੀ ਜੇ ਕੋਈ ਕੁੜਤਾ ਪਜਾਮਾ ਪਾਉਂਦਾ ਉਹਦੇ ਨਾਲ ਵੱਡੀ ਸਾਰੀ ਨਿੱਕਰ ਵੀ ਪਾ ਲਿਆ ਕਰੋ, ਜੇ ਕੋਈ ਪੈਂਟ ਸ਼ਰਟ ਪਾਉਂਦਾ ਤਾਂ ਵੀ ਨਿੱਕਰ ਪਾਇਆ ਕਰੋ। ਕਈ ਵਾਰੀ ਫਿਰ ਪਾਣੀ 'ਚ ਵੀ ਉਤਰਨਾ ਪੈ ਸਕਦਾ, ਛੱਪੜ 'ਚ ਵੀ ਜਾਣਾ ਪੈ ਸਕਦਾ। ਜੇ ਤੁਸੀਂ ਸੋਚ ਸਮਝ ਕੇ ਚੱਲੋਗੇ ਭਰਾ, ਪਰਮਾਤਮਾ ਤੁਹਾਨੂੰ ਇਹ ਨੌਬਤ ਨਹੀਂ ਲਿਆਉਂਦਾ, ਠੀਕ ਆ। ਆਪਣੇ ਕੋਲ ਸਿੱਧੀਆਂ ਗੱਲਾਂ ਹੁੰਦੀਆਂ। ਜੇ ਤੁਸੀਂ ਗਲਤ ਕੁਤਾਹੀ ਵਰਤੋਂਗੇ ਤਾਂ ਨਿੱਕਰ ਲਾਜ਼ਮੀ ਹੇਠਾਂ ਦੀ ਪਾ ਕੇ ਜਾਇਆ ਕਰੋ। ਅਤੇ ਤੁਹਾਡੇ ਤਲਾਅ ਗੁਰਦੁਆਰਿਆਂ 'ਚ ਬਣੇ ਵੀ ਹੁੰਦੇ ਆ, ਅਤੇ ਤਰਨਾ ਅਤੇ ਕੁੱਦਣਾ ਜਾਂ ਸਿੱਖ ਲਓ, ਕਈ ਵਾਰੀ ਪਾਣੀ ਡੂੰਘਾ ਵੀ ਹੁੰਦਾ ਜੇ ਤੁਸੀਂ ਕੁਤਾਹੀ ਵਰਤੋਂਗੇ। ਨਹੀਂ ਤੁਹਾਨੂੰ ਤਰਨ ਕੁੱਦਣ ਦੀ ਕੋਈ ਲੋੜ ਨਹੀਂ ਸਿੱਖਣ ਦੀ। ਤੁਸੀਂ ਚੁੱਪ ਕਰਕੇ ਨਾ ਨਿੱਕਰਾਂ ਹੀ ਭਾਵੇਂ ਛੋਟੀਆਂ ਪਾ ਕੇ ਜਾਇਆ ਕਰੋ, ਤੁਹਾਡੇ ਕਬੂਤਰ ਉੱਡਣਗੇ। ਜੇ ਤੁਸੀਂ ਕਬੂਤਰਾਂ ਨੂੰ ਟਾਈਮ ਦਿਓਗੇ, ਸਾਂਭ ਸੰਭਾਲ ਵਧੀਆ ਤਰੀਕੇ ਨਾਲ ਕਰਾਓਗੇ, ਠੀਕ ਹੈ, ਵਧੀਆ ਤਰੀਕੇ ਨਾਲ ਸਾਂਭੋਗੇ, ਦਿਮਾਗ ਲਾ ਕੇ ਸਾਂਭੋਗੇ। ਕੋਈ ਘੋਲ ਕੇ ਦਿਮਾਗ ਦੇ ਵਿੱਚ ਕੋਈ ਨਹੀਂ ਪਾਉਂਦਾ, ਸਿੱਖਣਾ ਆਪ ਨੂੰ ਪੈਂਦਾ ਭਰਾ। ਜਿਹੜੀ ਆ ਮੇਰੀ ਵੀਡੀਓ ਆ ਨਾ, ਇਹ ਬਹੁਤ ਲੋਕਾਂ ਨੂੰ ਸੇਧ ਦੇਊਗੀ, ਪਰ ਮੈਂ ਘੋਲ ਕੇ ਨਹੀਂ ਦਿਮਾਗ 'ਚ ਪਾਉਣਾ। ਇਹ ਸੇਧ ਤੋਂ ਸਿੱਖਣਾ ਪੈਂਦਾ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਭਰਾ। ਸਾਨੂੰ ਕੋਈ ਐਂ ਸੇਧ ਦੇਣ ਵਾਲਾ ਹੋਵੇ, ਮੈਂ ਤਾਂ ਵਿੱਥਾਂ ਪਾ ਦਿਆਂ ਯਾਰ, ਠੀਕ ਹੈ। ਆਪਣੀ ਇਹ ਵਰਤੇ ਵੇ ਅਜ਼ਮਾਏ ਵੇ ਨੁਸਖੇ ਆ। ਪਾਣੀ ਤੁਹਾਨੂੰ ਦੱਸਤੇ, ਪੀਲਾ ਦੱਸਤਾ, ਚਿੱਟਾ ਦੱਸਤਾ, ਗੁੜ ਦੱਸਤਾ, ਠੀਕ ਹੈ। ਆਲੂ ਬੁਖਾਰਾ ਰਹਿ ਗਿਆ ਸੱਚ ਯਾਰ, ਆਲੂ ਬੁਖਾਰੇ ਬਾਰੇ ਬਹੁਤ ਫੋਨ ਆਉਂਦੇ ਸੀ ਯਾਰ। ਪਹਿਲਾਂ ਤਾਂ ਭਰਾ ਜੀ ਆਲੂ ਬੁਖਾਰਾ ਨਾ ਸਹੀ ਲਓ, ਗੁੜ 'ਚ ਕਾੜ੍ਹਿਆ ਵਾ ਨਾ ਹੋਵੇ, ਕਾਲਾ ਆਲੂ ਬੁਖਾਰਾ ਹੋਵੇ। ਖਾ ਕੇ ਵੇਖੋ, ਉਹਦੇ 'ਚੋਂ ਖੱਟ ਮਿੱਠਾ ਜਿਹਾ ਸਵਾਦ ਆਵੇ, ਨਾ ਤਾਂ ਮਿੱਠਾ ਆਵੇ ਨਾ ਖੱਟਾ ਆਵੇ, ਖੱਟ ਮਿੱਠਾ ਜਿਹਾ ਆਵੇ। ਖਾਣ ਵੇਲੇ ਸਵਾਦ ਕੋਈ ਹੋਰ ਹੋਵੇ। ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਹੁਣ ਮੈਂ ਕਿਵੇਂ ਦੱਸਾਂ। ਖਾਣ ਵੇਲੇ ਸਵਾਦ ਕੋਈ ਹੋਰ ਹੋਵੇ, ਖਾਧੇ ਤੋਂ ਬਾਅਦ ਮੂੰਹ 'ਚ ਸਵਾਦ ਕੋਈ ਹੋਰ ਹੋਵੇ, ਖੱਟ ਮਿੱਠਾ ਜਿਹਾ ਜਿਹਨੂੰ ਕਹਿ ਦਿੰਦੇ ਆ। ਤੁਹਾਡਾ ਖਾਣ ਨੂੰ ਵੀ ਜੀਅ ਕਰੇ ਉਹਨੂੰ। ਜੇ ਤੁਸੀਂ ਇੱਕ ਖਾ ਲਓ ਤਾਂ ਕਹੋਗੇ ਹੋਰ ਖਾਈਏ, ਜੀਅ ਕਰੇ। ਮਿਠਾਸ ਬਾਹਲੀ ਜ਼ਿਆਦਾ ਨਾ ਹੋਵੇ, ਮਿਠਾਸ ਹੋਵੇ, ਖੱਟਾ ਤੇ ਮਿੱਠਾ। ਜੇ ਤੁਹਾਨੂੰ ਖਾਣ ਵੇਲੇ ਮਿੱਠਾ ਲੱਗਿਆ ਤਾਂ ਬਾਅਦ 'ਚ ਦੰਦ ਖੱਟੇ ਕਰੇ, ਖਟਾਈ ਜਾਵੇ। ਜੇ ਖਾਣ ਵੇਲੇ ਖੱਟਾ ਲੱਗਿਆ ਤਾਂ ਬਾਅਦ 'ਚ ਮਿਠਾਸ ਆਵੇ। ਠੀਕ ਹੈ, ਉਹ ਆਲੂ ਬੁਖਾਰਾ ਲੈ ਲਓ। ਆਲੂ ਬੁਖਾਰਾ ਵਰਤਣਾ ਜਿਹੜੇ ਪਹਿਲਾਂ ਜਦੋਂ ਆਪਣੇ ਆਲੂ ਬੁਖਾਰਾ ਵਰਤੇ ਆ ਭਰਾ, ਜਦੋਂ ਆਪਣੇ ਪੰਜਾਬ ਦੇ ਵਿੱਚ ਆਲੂ ਬੁਖਾਰਾ ਆਇਆ, ਆਲੂ ਬੁਖਾਰਾ ਕੌਣ ਲੈ ਕੇ ਆਇਆ ਸੀ? ਮਿੱਕੀ ਗਾਮੀਆਣਾ ਵਾਲਾ। ਬਹੁਤ ਸਟਾਰ, ਉਸਤਾਦ, ਪਲੇਅਰ, ਕੁਛ ਵੀ ਲੈਜੈਂਡ, ਉਹਦੇ ਉੱਤੇ ਕੁਛ ਨਹੀਂ। ਉਦੋਂ ਆਪਣੇ ਬਾਜ਼ੀਆਂ ਉੱਡਦੀਆਂ ਹੁੰਦੀਆਂ, ਸਾਰੇ ਛੱਡਦੇ ਹੁੰਦੇ ਸੀ ਪੁਰਾਣੇ, ਆਪਾਂ ਤਾਂ ਨਹੀਂ ਦੇਖੇ, ਮੈਂ ਤੁਹਾਨੂੰ ਐਵੇਂ ਕਹਿ ਦਿਆਂ। ਉਦੋਂ ਛੋਟੇ ਸੀ ਤੇ ਬਿਜੀ ਵੀ ਸੀ, ਹੋਰ ਪਾਸੇ ਧਿਆਨ ਸੀ। ਕਬੂਤਰਾਂ ਦਾ ਸ਼ੌਂਕ ਆਪਾਂ ਨੂੰ 2000 ਤੋਂ ਬਾਅਦ ਪਿਆ। ਠੀਕ ਆ। ਜਦੋਂ ਆਲੂ ਬੁਖਾਰਾ ਆਇਆ ਆਪਣੀਆਂ ਬਾਜ਼ੀਆਂ ਤੇ ਮਿੱਕੀ ਗਾਮੀਆਣੇ ਵਾਲੇ ਦੇ 2 ਵਜੇ ਇਕੱਲੇ ਰਹਿ ਜਾਣੇ ਤੇ ਰਾਤ ਤੱਕ ਉੱਡਦੇ ਸੀ 8-9 ਵਜੇ ਤੱਕ। ਇੰਨੀਆਂ ਵਿੱਥਾਂ ਪਾਈਆਂ ਹੋਈਆਂ। ਇੱਕ ਕਬੂਤਰ ਨਾਲ ਉਹਦਾ ਰੱਤਾ ਜਿਹਾ ਕਬੂਤਰ ਹੋਇਆ, ਮੈਂ ਉਹਦਾ ਇਤਿਹਾਸ ਸੁਣਿਆ, ਉਹਨੇ ਸੱਤ ਕੰਨੀ ਨੌ ਬਾਜ਼ੀਆਂ ਜਿੱਤੀਆਂ, ਵਿੱਥਾਂ ਪਾਈਆਂ ਸਾਰੀਆਂ। ਉਦੋਂ ਆਲੂ ਬੁਖਾਰਾ ਆਇਆ ਸੀ, ਲੋਕ ਪਾਣੀ ਵਰਤਦੇ ਜਿਹੜਾ ਤਵਾਸੀਰ ਵਾਲਾ। ਜਦੋਂ ਆਲੂ ਬੁਖਾਰਾ ਆਇਆ, ਉਹਨੇ ਇੰਨੀਆਂ ਵਿੱਥਾਂ ਪਾਈਆਂ। ਜਿਹਨੂੰ ਲਾਉਣਾ ਸਹੀ ਤਰੀਕੇ ਨਾਲ ਆ ਗਿਆ, ਉਹ ਵਿੱਥ ਹੀ ਪਾਉਂਦਾ। ਇਹ ਨਹੀਂ ਪਤਾ ਵੀ ਕਬੂਤਰ ਤੁਹਾਡਾ ਦੂਜੇ ਪਿੰਡ ਉੱਡੇ ਜਾਂ ਉਸੇ ਪਿੰਡ ਉੱਡੇ। ਹਰੇਕ ਕਬੂਤਰ ਨਹੀਂ ਉੱਡਦਾ, ਹਰੇਕ ਤੋਂ ਲਾਇਆ ਸਹੀ ਨਹੀਂ ਜਾਂਦਾ। ਜਦੋਂ ਸਹੀ ਮਿਕਦਾਰ 'ਚ ਲੱਗ ਗਿਆ ਨਾ, ਉਹ ਵਿੱਥ ਹੀ ਪਾਊਗਾ, ਜਾਂ ਕਬੂਤਰ ਨੇ ਸਹੀ ਝੱਲ ਲਿਆ। ਠੀਕ ਹੈ, ਅੰਦਰੋਂ ਕਬੂਤਰ ਗਰਮ ਸੀ, ਠੰਡਾ ਆਲੂ ਬੁਖਾਰਾ ਲੱਗਿਆ। ਇਹਨੂੰ ਕਹਿੰਦੇ ਆ ਤਰ ਗਰਮ। ਜਦੋਂ ਤਰ ਗਰਮ ਜਿਹਾ ਹੋ ਕੇ ਕਬੂਤਰ ਉੱਡਦਾ, ਭੁੱਖ ਤੇ ਰਲ ਗਈ। ਰਲਾਉਣਾ ਕੀ ਹੈ ਭੁੱਖ ਤੇ। ਬਹੁਤ ਕਬੂਤਰ ਉੱਡੇ ਆ, ਬਾਈ ਗੁਲਜ਼ਾਰ ਦੇ ਬਹੁਤ ਉੱਡੇ ਆ ਯਾਰ ਆਲੂ ਬੁਖਾਰੇ ਤੇ, ਸਾਰਿਆਂ ਦੇ ਉੱਡੇ ਆ, ਸਾਰੇ ਸਟਾਰ ਪਲੇਅਰਾਂ ਦੇ ਉੱਡੇ ਆ। ਭੁੱਟੋ ਲੰਬ ਵਾਲੀ ਦੇ ਥੋੜ੍ਹੇ ਉੱਡੇ ਯਾਰ, ਉਹਦੇ ਵੀ ਇਸ ਤੇ ਉੱਡਿਆ। ਬਾਈ ਆਪਣਾ ਸਤਿਕਾਰਯੋਗ ਆ ਭਰਾ, ਗੁਲਜ਼ਾਰ ਵੀ ਭਰਾ। ਸਾਰਿਆਂ ਨਾਲ ਗੱਲਾਂ ਹੋਈ ਜਾਂਦੀਆਂ ਰਹਿੰਦੀਆਂ ਯਾਰ, ਜਿਹਦਾ ਹੱਥ ਟਿਕ ਗਿਆ, ਜਿੱਥੇ ਟਿਕਾ ਲਿਆ ਨਾ, ਜਿੱਤੀਆਂ ਬਾਜ਼ੀਆਂ ਥੋੜ੍ਹੀਆਂ ਜਿੱਤੀਆਂ, ਸਾਰੇ ਜਿੱਤਦੇ ਆ। ਆਲੂ ਬੁਖਾਰਾ ਸਹੀ ਤਰੀਕੇ ਨਾਲ ਲਾਓ, ਆਲੂ ਬੁਖਾਰਾ ਤੁਹਾਡਾ ਸਹੀ ਹੋਣਾ ਚਾਹੀਦਾ। ਆਲੂ ਬੁਖਾਰਾ 12 ਘੰਟੇ ਪਹਿਲਾਂ ਭਿਉਣਾ ਪੈਂਦਾ, ਭਿਉਂ ਕੇ ਲੱਗਦਾ ਭਰਾ, ਨੇੜੇ ਭਿਉਂ ਕੇ ਨਹੀਂ ਲੱਗਦਾ। ਤੁਸੀਂ ਕਹੋਗੇ ਉਬਾਲ ਕੇ ਲਾ ਲਈਏ ਜਾਂ ਕੁਛ ਵੀ ਲਾ ਲਈਏ, ਉਹ ਗਰਮ ਕਰ ਦੂ ਕਬੂਤਰ ਨੂੰ, ਠੰਡਾ ਨਹੀਂ ਹੋਣਾ ਕਬੂਤਰ ਨੇ। ਠੀਕ ਹੈ, ਕਬੂਤਰ ਦੀ ਭੁੱਖ ਵੀ ਮਿਟਾਉਂਦਾ ਆਲੂ ਬੁਖਾਰਾ, ਠੰਡ ਵੀ ਪਾਉਂਦਾ ਸੀਨੇ 'ਚ। ਠੀਕ ਹੈ, ਆਲੂ ਬੁਖਾਰਾ 12 ਘੰਟੇ ਪਹਿਲਾਂ ਭਿਉਣਾ ਪੈਂਦਾ। ਜੇ ਤੁਹਾਨੂੰ ਪਤਾ ਵੀ ਕਬੂਤਰ ਅੱਜ ਸਾਂਭਣਾ ਮੰਨ ਲਾ, ਠੀਕ ਹੈ, ਤੁਸੀਂ ਰਾਤ ਨੂੰ ਆਲੂ ਬੁਖਾਰਾ ਵੱਧ ਭਿਉਂਤਾ ਜਾਊ, ਕੋਈ ਫਾਇਦਾ ਬਾਹਲਾ ਫਰਕ ਨਹੀਂ ਪੈਂਦਾ। ਜੇ 12 ਘੰਟਿਆਂ ਦੀ ਥਾਂ 'ਤੇ 16 18 ਘੰਟੇ ਹੋ ਜਾਣਗੇ ਤਾਂ ਕੋਈ ਫਰਕ ਨਹੀਂ ਪੈਂਦਾ। ਜੇ ਘੰਟੇ ਘਟਣਗੇ ਤਾਂ ਨੁਕਸਾਨ ਕਰਦਾ, ਠੀਕ ਹੈ। ਆਲੂ ਬੁਖਾਰਾ ਪਹਿਲਾਂ ਮੈਂ ਤੁਹਾਨੂੰ ਭਿਉਣਾ ਹੀ ਦੱਸਦਾ, ਆਲੂ ਬੁਖਾਰਾ ਭਿਉਂ ਦਿਓ ਉਸ ਹਿਸਾਬ ਨਾਲ, ਇੱਕ ਗੜਕ ਤਿੰਨਾਂ ਕੁ ਨਲਕੀਆਂ 'ਚ ਭਿਉਂ ਦਿਓ, ਵੱਡੀ ਆ ਤਾਂ, ਜੇ ਛੋਟੀ ਆ ਦੋ 'ਚ ਭਿਉਂ ਦਿਓ। ਉਹਨੂੰ 2-3 ਘੰਟਿਆਂ ਬਾਅਦ ਹਿਲਾਓ, ਉਹਦੀ ਗਟਕ ਜਿਹੀ ਕੱਢ ਦਿਓ, ਜਿਹੜੀ ਹੁੰਦੀ ਉਹਦਾ ਬੀ ਗੰਢ ਹੁੰਦੀ ਹੈ ਜਿਹੜੀ, ਗਿੜਕ ਜਿਹੀ ਉਹਦੀ ਕੱਢ ਦਿਓ। ਕੱਢਤੀ, ਉਦੋਂ ਬਾਅਦ ਉਹਨੂੰ ਭਿੱਜਿਆ ਰਹਿਣ ਦਿਓ, ਫੇਹ ਦਿਓ। ਜੇ ਤੁਹਾਨੂੰ ਪਤਾ ਵੀ ਤੁਹਾਡੇ ਕੋਲੇ 12 ਘੰਟੇ ਤੇ 10 11 ਘੰਟੇ ਹੀ ਹੈ, ਉਹਨੂੰ ਹਿਲਾਓ ਵੱਧ, ਉਹਨੂੰ ਫੇਹੀ ਚੱਲੋ, ਹਿਲਾਈ ਚੱਲੋ ਘੰਟੇ ਬਾਅਦ, ਜਦੋਂ ਯਾਦ ਆ ਗਿਆ ਉਦੋਂ ਐਂ ਕਰ ਲਓ, ਹਿਲਾਈ ਚੱਲੋ ਨਾ, ਉਹ ਵਰਤਿਆ ਜਾਊਗਾ। ਜੇ ਤੁਹਾਡੇ ਕੋਲ ਟਾਈਮ ਵੱਧ ਆ ਤਾਂ ਉਹਨੂੰ ਕੋਈ ਚੱਕਰ ਨਹੀਂ, ਗਿੜਕ ਉਹਦੀ ਕੱਢ ਦਿਓ, ਉਹਨੂੰ ਪਿਆ ਰਹਿਣ ਦਿਓ। ਕੱਪੜੇ ਨਾਲ ਪੁਣਨਾ ਪੈਂਦਾ, ਦੂਹਰੇ ਕੱਪੜੇ ਨਾਲ, ਮਲਮਲ ਦੇ ਕੱਪੜੇ ਨਾਲ ਪਹਿਲਾਂ ਪੁਣ ਲਓ, ਫਿਰ ਪੁਣ ਲਓ। ਗੁੱਦਾ ਜਾਂਦਾ ਤਾਂ ਉਹ ਵੱਧ ਥੋੜ੍ਹਾ ਜਿਹਾ ਨੁਕਸਾਨ ਕਰ ਜਾਂਦਾ, ਕਬੂਤਰ ਪਾਣੀ 'ਤੇ ਜਾਣ ਲੱਗ ਜਾਂਦਾ, ਸਾਰਿਆਂ ਨੂੰ ਪਤਾ ਹੀ ਆ। ਉਹਨੂੰ ਪੁਣੋ ਸਹੀ ਤਰੀਕੇ ਨਾਲ, ਠੀਕ ਹੈ। ਲਾਉਣਾ ਕਿਵੇਂ ਹੈ, ਜਿਵੇਂ ਤੁਸੀਂ ਅੱਜ ਬਦਾਮ ਪਾ ਲਏ, ਠੀਕ ਹੈ। ਕਈ ਵੀਰਾਂ ਦੀ ਅੱਡੋ ਅੱਡ ਸੋਚ ਆ, ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ ਯਾਰ ਲਾਉਣਾ ਆਲੂ ਬੁਖਾਰਾ। ਆਲੂ ਬੁਖਾਰਾ ਸਹੀ ਹੋਵੇ, ਆਲੂ ਬੁਖਾਰਾ ਭਿਉਂਤਾ ਸਹੀ ਹੋਵੇ। ਕਈ ਭਰਾ ਜਿਵੇਂ ਬਦਾਮ ਦੇਣ ਤੋਂ ਪਹਿਲਾਂ ਵੀ ਲਾ ਲੈਂਦੇ ਆ, ਤਾਂ ਜਿੱਦੇ ਸਾਂਭਣਾ ਉਹਦੇ ਤੁਹਾਡੇ ਕੋਲ 4 ਵਜੇ ਵੀ ਲੱਗ ਜਾਂਦਾ, ਠੀਕ ਹੈ। ਸਾਂਭਣ ਤੋਂ ਪਹਿਲਾਂ ਆਲੂ ਬੁਖਾਰਾ ਲਾ ਕੇ ਬਾਅਦ 'ਚ ਬਦਾਮ ਦੇ ਲਓ, ਠੀਕ ਹੈ। ਕਈ ਮੇਰੇ ਵੀਰ ਆ ਬਦਾਮ ਦੇ ਲਓ, ਬਦਾਮ ਦੇ ਕੇ ਉੱਤੋਂ ਦੀ ਵੀ ਲੱਗ ਜਾਂਦਾ। ਇਹ ਹੱਥ ਟਿਕਾਉਣਾ ਪੈਂਦਾ, ਅੱਡੋ ਅੱਡ ਆਪਦੀ ਸੈਟਿੰਗ ਕਰਨੀ ਪੈਂਦੀ ਹੈ। ਵੀਡੀਓ ਯਾਰ ਬਾਹਲੀ ਲੰਮੀ ਹੋ ਜਾਣੀ ਹੈ, ਗੱਲ ਤਾਂ ਬਹੁਤ ਦੱਸਣ ਦੀ ਆ। ਕੋਈ ਗੱਲ ਨਹੀਂ, ਆਪਾਂ ਆਲੂ ਬੁਖਾਰੇ 'ਤੇ ਸਪੈਸ਼ਲ ਵੀਡੀਓ ਬਣਾ ਦਿਆਂਗੇ ਯਾਰ, ਕਿਉਂਕਿ 37 38 ਮਿੰਟਾਂ 'ਚ ਤਾਂ ਹੋ ਗਈ। ਜੇ ਆਲੂ ਬੁਖਾਰੇ ਦਾ ਸਾਰਾ ਕੁਛ ਮਿਕਦਾਰ ਦੱਸਣ ਲੱਗ ਗਏ ਨਾ, ਤੇ ਲੰਮਾ ਹੋ ਜਾਣਾ ਕੰਮ। ਚੱਲ ਆਪਾਂ ਅਗਲੀ ਵੀਡੀਓ ਆਲੂ ਬੁਖਾਰੇ 'ਤੇ ਬਣਾ ਦਿਆਂਗੇ। ਭਰਾ ਜੀ, ਮੇਨ ਗੱਲ ਆ ਯਾਰ, ਸਾਂਭੋ ਸਹੀ ਤਰੀਕੇ ਨਾਲ ਕਬੂਤਰ ਨੂੰ, ਸਾਂਭ ਲਓ। ਜਿਹਨੂੰ ਕਬੂਤਰ ਆਇਆ, ਕਬੂਤਰ ਸਾਂਭਣਾ ਆ ਗਿਆ, ਉਹ ਕਬੂਤਰ ਬਾਜੀ ਉੱਡੂਗਾ, ਮਾੜਾ ਮੋਟਾ ਗਲਤ ਤਾਂ ਵੀ ਉੱਡ ਜੂਗਾ, ਠੀਕ ਹੈ। ਕਬੂਤਰ ਆਇਆ ਪੂਰਾ ਕਰ ਲਓ। ਕਬੂਤਰ ਨੂੰ ਰਾਤ ਨੂੰ ਦਾਣੇ ਪਾਣੀ ਸਹੀ ਤਰੀਕੇ ਨਾਲ ਚੱਕੋ, ਪਾਓ, ਠੀਕ ਹੈ। ਕਬੂਤਰ ਦੇ ਹੱਥ ਫੇਰੀ ਰੱਖੋ, ਕਬੂਤਰ ਸੁੱਜਦਾ। ਜੇ ਤੁਹਾਨੂੰ ਐਂ ਵੀ ਨਹੀਂ ਪਤਾ ਵੀ ਕਬੂਤਰ ਆ ਕੇ ਸੁੱਜਿਆ ਵਾ ਕਿ ਨਹੀਂ ਸੁੱਜਿਆ ਵਾ, ਦੂਜੇ ਦਿਨ ਫੇਰ ਉੱਲਾ ਦੇ ਦੇਣਾ, ਫੇਰ ਵੀ ਭਰਾ ਜੀ ਕਬੂਤਰਾਂ ਤੋਂ ਨਹੀਂ। ਜਿਹੜਾ ਕਬੂਤਰਾਂ ਦੇ ਹੇਠਾਂ ਰਹਿੰਦਾ, ਉਹ ਕਬੂਤਰ ਛਤਰੀ 'ਤੇ ਬਹਿੰਦਾ ਦੱਸ ਦੂਗਾ। ਜਿਹੜਾ ਬੰਦਾ ਕਬੂਤਰ ਉਡਾਉਂਦਾ ਵੀ ਇਹ ਕਬੂਤਰ ਅੱਜ ਆਪਣਾ ਅੱਗੇ ਕਿਵੇਂ ਉੱਡਦਾ ਤੇ ਅੱਜ ਕਿਵੇਂ ਉੱਡ ਕੇ ਆਇਆ, ਉਹ ਬੰਦਾ ਦੱਸ ਸਕਦਾ ਵੀ ਅੱਜ ਇਹ ਕਬੂਤਰ ਆਪਣਾ ਉਵੇਂ ਨਹੀਂ ਉੱਡਿਆ, ਵੀ ਇਹ ਕਬੂਤਰ ਗਲਤ ਉੱਡਿਆ। ਉਹਦੇ 'ਚ ਕੀ ਨੁਕਸ ਆ, ਨੁਕਸ ਆਪ ਕੱਢਣਾ ਹੁੰਦਾ ਭਰਾ।
ਠੀਕ ਆ, ਆਹ ਚੱਲਣਾ ਚਾਹੀਦਾ ਖੋਪੜ, ਦਿਮਾਗ ਚਲਾਓ। ਜੇ ਤੁਸੀਂ ਦਿਮਾਗ ਚਲਾ ਲਿਆ ਤੁਹਾਡਾ ਤੇ ਮਾੜੀ ਮੋਟੀ ਜਿਵੇਂ ਮੇਰੇ ਵਾਲੀ ਵੀਡੀਓ ਆ ਜਾਂ ਕੋਈ ਹੋਰ ਵੀਡੀਓ ਆ, ਮੈਂ ਤਾਂ ਰੱਬ ਥੋੜ੍ਹੀ ਕਹਿੰਦਾ, ਕੋਈ ਵੀ ਤੁਹਾਨੂੰ ਦੱਸਦਾ, ਕੋਈ ਤੁਹਾਡਾ ਉਸਤਾਦ ਆ, ਕੋਈ ਤੁਹਾਡਾ ਚੇਲਾ ਤੁਹਾਨੂੰ ਸੇਧ ਪਾਉਂਦਾ ਵੀ ਐਂ ਕਰ ਲਾ, ਐਂ ਕਰ ਲਾ, ਬਸ ਤੁਸੀਂ ਉਡਾ ਲਓਗੇ ਜਾਂ ਤੁਹਾਡਾ ਜੇ ਦਿਮਾਗ ਚੱਲਦਾ, ਠੀਕ ਹੈ। ਕਬੂਤਰ ਉਡਾਉਣ ਦਾ ਕਾਰਨ ਕੰਮ ਕੀ ਹੁੰਦਾ ਵੀ ਭੁੱਖ ਤੇ ਰਲਾਉਣੀ ਹੈ ਯਾਰ, ਉਹਨੂੰ ਤੇਹ ਨਾ ਲੱਗੇ ਤੇ ਉਹਨੂੰ ਭੁੱਖ ਨਾ ਲੱਗੇ। ਬਾਜੀ ਉਡਾਉਣਾ, ਭੁੱਖ ਤੇ ਰਲਾਉਣੀ ਹੈ, ਕੋਈ ਬਾਹਲਾ ਵੱਡਾ ਕੰਮ ਨਹੀਂ। ਪਰ ਜਾਨਵਰ ਬਹੁਤ ਛੋਟਾ, ਐਡਾ ਕੁ ਰਲੂ ਉਸ ਹਿਸਾਬ ਨਾਲ। ਇਹ ਕਿਹੜਾ ਕੋਈ ਮੱਝ ਗਾਂ ਵੀ ਸੰਨੀ ਰਲਾ ਦੇਣੀ ਆ, ਖੁਰਾਕ ਵੀ ਓਨੀ ਪੈਣੀ ਆ, ਜੇ ਵੱਧ ਪਾ ਤੀ ਤਾਂ ਵੀ ਹੈ, ਜੇ ਘੱਟ ਪਾ ਤੀ ਤਾਂ ਵੀ ਹੈ। ਤੇ ਉਹ ਉੱਥੇ ਕੀ ਚਾਹੀਦਾ? ਉੱਥੇ ਆਹ ਚਾਹੀਦਾ ਦਿਮਾਗ। ਚਲੋ ਠੀਕ ਆ ਭਰਾ ਜੀ, ਗਾਂਹ ਆਪਾਂ ਹੋਰ ਪਾਵਾਂਗੇ, ਜਿਵੇਂ ਜਿਵੇਂ ਕਮੈਂਟ ਆਏ ਤੇ ਉਵੇਂ ਉਵੇਂ ਵੀਡੀਓ ਬਣਾ ਕੇ ਪਾ ਦਿਆਂਗੇ। ਆਪਣਾ ਗਰੁੱਪ ਬਣਿਆ ਵਾ, ਗਰੁੱਪ 'ਚ ਐਡ ਹੋ ਜਾਓ ਤੇ ਉਹਦੇ 'ਚ ਆਪਾਂ 2 ਘੰਟੇ ਟਾਈਮ ਦਿਆ ਕਰਾਂਗੇ, 1 ਘੰਟਾ ਸੁਬਾਹ ਤੇ 1 ਘੰਟਾ ਸ਼ਾਮ ਨੂੰ। ਹਜੇ ਫੇਰ ਦਿਹਾੜੀ 'ਚ ਇੱਕ ਵਾਰੀ ਟਾਈਮ ਦੇ ਦਿਆ ਕਰਾਂਗੇ। ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹ ਜਦੋਂ ਮਰਜ਼ੀ ਪਰਸਨਲ ਕਰ ਸਕਦਾ ਭਰਾ ਜੀ, ਪਰ ਫੋਨ ਨਾ ਲਾਇਆ ਕਰੋ, ਫੋਨ ਮੈਥੋਂ ਨਹੀਂ ਚੱਕਿਆ ਜਾਂਦਾ, ਮਿੰਨਤ ਵਾਲੀ ਗੱਲ ਹੈ। ਮੈਂ ਵਿਚਾਲਿਓਂ ਬੰਦੇ ਦੀ ਗੱਲ ਛੱਡਦਾ ਸੁਣਦਾ ਫੋਨ ਕੱਟ ਦਿੰਦਾ, ਕਿਉਂਕਿ ਨਾ ਮੇਰੀ ਯਾਦਾਸ਼ਤ ਰਹਿੰਦੀ ਹੈ, ਕੁਛ ਨਹੀਂ। WhatsApp ਤੇ ਮੈਸੇਜ ਛੱਡਿਆ ਕਰੋ, ਉਹਦਾ ਹਰੇਕ ਦਾ ਜਵਾਬ ਮਿਲੂਗਾ। WhatsApp ਤੇ ਮੈਸੇਜ ਛੱਡੋ ਭਰਾ। ਜਿਹੜੇ ਵੀਰਾਂ ਨੇ ਮੈਸੇਜ ਛੱਡਿਆ, ਹਰੇਕ ਨੂੰ ਜਵਾਬ ਮਿਲਿਆ ਕਿ ਨਹੀਂ ਮਿਲਿਆ, ਉਹ ਦੱਸ ਦਿਓ, ਕਮੈਂਟ ਕਰ ਦਿਓ, ਠੀਕ ਹੈ। ਪਰ ਜਦੋਂ ਫੋਨ ਲਾਉਂਦੇ ਆ, ਮੈਂ ਬਹੁਤ ਔਖਾ ਹੋ ਜਾਂਦਾ ਯਾਰ। ਮੈਂ ਬਾਰ-ਬਾਰ ਕਹਿੰਦਾ ਵੀ WhatsApp ਤੇ ਮੈਸੇਜ ਛੱਡੋ ਭਰਾ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ, ਫੋਨ ਨਾ ਲਾਓ ਯਾਰ ਬਾਈ ਬਣ ਕੇ, ਠੀਕ ਹੈ। ਮੈਂ ਇਕੱਲਾ, ਫੋਨ ਮੈਨੂੰ 2-2, 3-300 ਆ ਜਾਂਦਾ। ਕਈ ਵਾਰੀ ਕੋਈ ਕੰਮ ਦਾ ਮੇਰਾ ਪੈਲਸ ਆ, ਕਿਸੇ ਨੇ ਬੁਕਿੰਗ ਕਰਾਉਣੀ ਹੁੰਦੀ ਆ, ਉਹ ਫੋਨ ਵੀ ਲੰਘ ਜਾਂਦੇ ਯਾਰ, ਸਮਝ ਗਿਆ। ਕੰਮ ਕਾਰ ਜ਼ਰੂਰੀ ਆ। ਮੈਂ ਤੁਹਾਨੂੰ ਵੀ ਕਹਿੰਦਾ ਭਰਾ ਜੀ, ਇਕੱਲੇ ਕਬੂਤਰਾਂ ਦੇ ਨਾ, ਜੇ ਕੋਈ ਸਾਈਡ ਬਿਜ਼ਨਸ ਆ, ਕੰਮ ਕਰਿਆ ਕਰੋ। ਐਂਟਰੀਆਂ ਵੀ ਭਰਨੀਆਂ, ਖਾਦ ਖਰਾਬ ਵੀ ਮਹਿੰਗੀ ਆ, ਦਵਾਈ ਹੋਈ ਆ ਕੱਲ੍ਹ, ਉਹ ਦਵਾਈਆਂ ਥੋੜ੍ਹੀਆਂ ਜਿਹੀਆਂ ਲੈ ਕੇ ਆਇਆ, 11-12 ਹਜ਼ਾਰ ਰੁਪਈਆ ਲੱਗ ਗਿਆ ਸਾਰੇ ਕਾਸੇ ਨੂੰ। ਬਹੁਤ ਮਹਿੰਗਾਈ ਆ। ਐਂਟਰੀ ਆ ਕੋਈ 3200 ਤੋਂ ਘੱਟ ਤਾਂ ਹੈ ਹੀ ਨਹੀਂ। ਘਰੇ ਸਾਂਭਣੇ ਆ, ਬਦਾਮ ਵੀ ਬਹੁਤ ਮਹਿੰਗੇ ਆ, ਠੀਕ ਹੈ। ਮੈਂ ਤਾਂ ਦੱਸੀ ਜਾਣਾ ਵੀ ਫਲਾਨੀ ਚੀਜ਼ ਪਾ ਲਓ, ਧਮਕੀ ਪਾ ਲਓ, ਤਵਾਸੀਰ ਪਾ ਲਓ, ਪੰਸਾਰੀ ਤੇ ਜਾ ਕੇ ਰੇਟ ਪੁੱਛੋ, ਉਹ ਵੀ ਬਹੁਤ ਮਹਿੰਗਾ ਭਰਾ, ਠੀਕ ਹੈ। ਚਲੋ ਠੀਕ ਹੈ ਭਰਾ ਜੀ, WhatsApp ਤੇ ਮੈਸੇਜ ਕਰ ਲਿਆ ਕਰੋ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ। ਆਪਣਾ ਗਰੁੱਪ ਬਣਿਆ ਵਾ, ਗਰੁੱਪ ਜੁਆਇਨ ਕਰ ਲਿਓ, ਕੋਈ ਗੱਲ ਨਹੀਂ। ਉਹ 'ਚ ਤਿੰਨ ਚਾਰ ਐਡਮਿਨ ਮੈਂ ਬਣਾਤੇ ਆ, ਤੇ ਵਾਧੂ ਘਾਟੂ ਗਰੁੱਪ ਦੇ ਵਿੱਚ ਮੈਸੇਜ ਨਾ ਕਰਿਓ ਤੇ ਤੁਹਾਨੂੰ ਸੇਧ ਮਿਲ ਜੂਗੀ ਭਰਾ ਜੀ। ਓਕੇ ਭਰਾ ਜੀ, ਧੰਨਵਾਦ, thank you, love you.